ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਕਾਲੀਆਂ ਦੇ ਵਿੱਚ ਬਹੁਤ ਹੀ ਭਲਾ ਮਾਨਸ ਬੰਦਾ ਹੈ। ਵੈਸੇ ਉਹ ਪੱਗ ਜਿਹੜੀ ਹੈ ਨਾ, ਉਹ ਪੀਲੀ ਦਸਤਾਰ ਬੰਨ੍ਹਦਾ ਹੈ, ਨੀਲੀ ਨਹੀਂ ਬੰਨ੍ਹਦਾ, ਕਿਉਂਕਿ ਉਹਨੂੰ ਐਲਰਜੀ ਹੈ ਵੀ ਜਿਹੜੀ ਨੀਲੀ ਪੱਗ ਵਾਲੇ ਨੇ ਨਾ, ਉਹ ਅਕਲੋਂ ਖਾਲੀ ਨੇ। ਵੈਸੇ ਉਹਦਾ ਨਾਂ ਜੇ ਮੈਂ ਲਵਾਂ ਤਾਂ ਸੁੱਚਾ ਸਿੰਘ ਲੰਗਾਹ, ਤੇ ਉੱਦਾਂ ਲੋਕਾਂ ਨੇ ਤਾਂ ਐਲ ਵਰਤਿਆ ਹੋਇਆ ਮੂਹਰੇ, ਯਾਨੀ ਕਿ ਸੁੱਚੇ ਨੂੰ ਵਿਰੋਧੀ ਸ਼ਬਦ ਨਾਲ ਵਰਤਿਆ, ਮੈਂ ਉਹ ਸ਼ਬਦ ਨਹੀਂ ਵਰਤਣਾ। ਤੇ ਉਹਨੇ ਇੱਕ ਫੜ੍ਹ ਮਾਰੀ ਬਹੁਤ ਵੱਡੀ, ਕਹਿੰਦਾ 2027 ਵਿੱਚ ਫੱਟੇ ਚੱਕ ਦਿਆਂਗੇ, ਹਨੇਰੀ ਠਾ ਦਿਆਂਗੇ, ਇੰਨੀ ਕੁ ਹਨੇਰੀ ਵਗਣੀ ਹੈ, ਕਹਿੰਦਾ ਝਾੜੂ ਝੂੜੂ ਉਡਾ ਕੇ ਰੱਖ ਦਿਆਂਗੇ, ਕਾਂਗਰਸ ਦਾ ਤਿਰੰਗਾ ਵੀ ਕਹਿੰਦੇ ਉਡਾ ਦਿਆਂਗੇ, ਬਾਦਲ ਬਾਦਲ ਹੋਣੀ ਹੈ, ਕਹਿੰਦਾ ਸੁਖਬੀਰ ਬਾਦਲ ਮੁੱਖ ਮੰਤਰੀ ਹੋਣਗੇ। ਤੇ ਨਾਲ ਹੀ ਕਿਹਾ, ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੂ। ਹੁਣ ਜਿਹੜਾ ਇਹ ਸ਼ਬਦ ਵਰਤਿਆ ਨਾ, ਇਹ ਤੋਂ ਪਤਾ ਕੀ ਅੰਦਾਜ਼ਾ ਲਾਉਣਾ ਵੀ ਬਾਦਲ ਸਾਹਿਬ ਤਾਂ ਹੁਣ ਰੁਖਸਤ ਹੋ ਗਏ, ਦੁਨੀਆ ਤੇ ਨਹੀਂ ਰਹੇ। ਮਤਲਬ ਬਾਦਲ ਸਾਹਿਬ ਦੁਬਾਰਾ ਆਉਣੇ ਨਹੀਂ, ਸਰਕਾਰ ਬਣਨੀ ਨਹੀਂ। ਅਸਲ ਵਿੱਚ ਇਹ ਕਹਿਣਾ ਇਹ ਚਾਹੁੰਦੇ ਨੇ, ਸੱਚ ਹਮੇਸ਼ਾ ਬੰਦੇ ਦੀ ਜ਼ਬਾਨ ਤੇ ਆ ਹੀ ਜਾਂਦਾ ਹੈ, ਜ਼ੁਬਾਨ ਤੇ ਅੰਦਰੋਂ ਹੌਲੀ ਹੌਲੀ ਆਉਂਦਾ ਹੈ, ਆ ਹੀ ਜਾਂਦਾ ਹੈ। ਕਹਿੰਦਾ ਜਦੋਂ ਮੈਂ ਆਇਆ ਨਾ ਸੜਕਾਂ ਤੇ ਗੱਡੀ ਲੈ ਕੇ ਅਕਾਲੀ ਦਲ ਦੀ ਗੱਲ ਕਰਨ ਵਾਸਤੇ, ਕਹਿੰਦਾ ਲੋਕ ਵੀ ਸੜਕਾਂ ਤੇ ਆ ਗਏ, ਮੇਰਾ ਸਨਮਾਨ ਕੀਤਾ। ਕਹਿੰਦਾ ਬੀਬੀਆਂ ਨੇ ਹਾਰ ਪਾ ਕੇ ਫੁੱਲਾਂ ਦੀ ਵਰਖਾ ਕੀਤੀ, ਸੁੱਚਾ ਸਿੰਘ ਲੰਗਾਹ, ਸੁੱਚਾ ਸਿੰਘ ਲੰਗਾਹ, ਕਹਿੰਦਾ ਇਹ ਹੁੰਦੀ ਰਹੀ। ਅੱਛਾ, ਇੱਕ ਬੀਬੀ ਨੇ ਕਹਿੰਦੇ ਫੋਨ ਮੂਹਰੇ ਕਰਤਾ, ਜਦੋਂ ਫੋਨ ਮੂਹਰੇ ਕਰਤਾ ਫਿਰ ਜੈਕਾਰਾ ਮੂੰਹ 'ਚ ਹੀ ਰਹਿ ਗਿਆ। ਕਹਿੰਦਾ ਸੀ ਬੋਲੇ, ਬਸ ਉੱਥੇ ਹੀ ਅੱਧਾ ਬੁਲਾਇਆ ਨਹੀਂ ਗਿਆ। ਕਿਉਂ? ਕਿਉਂਕਿ ਜਿਹੜੀ ਵੀਡੀਓ ਦਿਖਾਈ ਸੀ ਹੋਟਲ ਵਾਲੀ ਸੀ। ਹੁਣ ਉਹ ਦੇਖ ਕੇ ਜੈਕਾਰਾ ਕਿਵੇਂ ਛੱਡਿਆ ਜਾਊ? ਵੈਸੇ ਲੱਖਣ ਤੁਸੀਂ ਲਾ ਹੀ ਲੈਣਾ ਉਹ ਕਿਹੜੀ ਵੀਡੀਓ ਸੀ। ਉਹ ਬੀਬੀ ਨੇ 2 ਕਰੋੜ ਲੈ ਕੇ ਕੰਪਰੋਮਾਈਜ਼ ਕੀਤਾ ਸੀ, ਵੈਸੇ ਬੀਬੀ 5 ਕਰੋੜ ਮੰਗਦੀ ਸੀ। ਤੇ ਇਹ ਉਹ ਸੁੱਚਾ ਸਿੰਘ ਲੰਗਾਹ ਹੈ ਜਿਹੜਾ ਹੁਣ ਕਹਿੰਦਾ ਸੁਖਬੀਰ ਬਾਦਲ ਦੀ ਸਰਕਾਰ ਬਣਾਉਣੀ ਹੈ। ਇਹ ਅਕਾਲੀ ਦਲ ਦੇ ਸਿਰੇ ਦੇ ਗਲੱਕ ਬੰਦੇ ਨੇ ਜੀ। ਗਲੱਕ ਸ਼ਬਦ ਵਧੀਆ, ਜਿਹੜਾ ਤੁਸੀਂ ਸੁੱਚੇ ਲੰਗਾਹ ਲਈ ਸ਼ਬਦ ਵਰਤਦੇ ਹੋ ਉਹ ਮੈਂ ਨਹੀਂ ਵਰਤਣਾ।
ਪਰ ਹੁਣ ਇਹ ਬੰਦਿਆਂ ਨੂੰ ਜਦੋਂ ਤੁਸੀਂ ਸੁਣੋਗੇ, ਤੁਹਾਨੂੰ ਥੋੜ੍ਹਾ ਬਹੁਤਾ ਹਾਸਾ ਤਾਂ ਜ਼ਰੂਰ ਆਉਂਦਾ ਵੀ ਇਹ ਬੰਦੇ ਕਿਹਨੇ ਪੈਦਾ ਕੀਤੇ ਨੇ, ਇਹਨਾਂ ਨੇ ਪੰਜਾਬ ਤੇ ਰਾਜ ਕੀਤਾ ਹੈ, ਇਹ ਮਿਨਿਸਟਰ ਵੀ ਰਿਹਾ ਹੈ, ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਰਿਹਾ ਇਹ ਬੰਦਾ। ਤੇ ਗਾਹਾਂ ਜਿਹੜੇ ਅਕਲੋਂ ਖਾਲੀ ਨੇ, ਉਹਨਾਂ ਨੂੰ ਅਕਲ ਆਉਣੀ ਨਹੀਂ ਵੀ ਦਫਾ ਕਰੋ ਇਹਨਾਂ ਬੰਦਿਆਂ ਨੂੰ, ਕਰਾਉਣਾ ਕੀ ਇਹਨਾਂ ਬੰਦਿਆਂ ਤੋਂ। ਜਾਣੀ ਕਿ ਵੀ ਜਿੰਨਾ ਵੀ ਪੰਜਾਬ ਦਾ ਗੰਦ ਹੈਗਾ ਇਕੱਠਾ ਕੀਤਾ ਹੋਇਆ, ਔਰ ਜਿੰਨੇ ਵੀ ਕਹਿ ਲਈਏ ਭਲੇ ਮਾਨਸ ਜਿਹੇ ਬੰਦੇ ਨੇ, ਜਾਣੀ ਕਿ ਉਹ ਜਿਵੇਂ ਕੋਈ ਪਿੰਡ ਵਿੱਚ ਬੇਸਵਾ ਰਹਿੰਦੀ ਸੀ ਤੇ ਉਹ ਕੋਠੇ ਤੇ ਚੜ੍ਹ ਕੇ ਕਹਿੰਦੀ ਨਾ, ਕਹਿੰਦੀ ਵੀ ਜਿਹੜੇ ਬੰਦੇ ਮੇਰੇ ਕਨੀ ਪੁੱਠਾ ਸਿੱਧਾ ਦੇਖਦੇ ਨੇ, ਮੈਨੂੰ ਗਲਤ ਬੋਲਦੇ ਨੇ, ਮੈਂ ਉਹਨਾਂ ਦਾ ਨਾਂ ਲਊਂਗੀ ਕੱਲ੍ਹ ਨੂੰ, ਫੇਰ ਨਾ ਦੱਸਿਓ। ਤੇ ਟਾਈਮ ਦੱਸਤਾ ਵੀ 8 ਕੁ ਵਜੇ ਮੈਂ ਕੋਠੇ ਤੇ ਚੜ੍ਹੂੰ ਸਵੇਰੇ, ਤੇ ਕੋਠੇ ਤੇ ਚੜ੍ਹ ਕੇ 8 ਵਜੇ ਮੈਂ ਨਾਂ ਲਊਂ ਵੀ ਕਿਹੜੇ ਕਿਹੜੇ ਬੰਦੇ ਮੈਨੂੰ ਛੇੜਦੇ ਨੇ, ਗਲਤ ਨਿਗਾਹ ਨਾਲ ਦੇਖਦੇ ਨੇ। ਕਹਿੰਦੇ ਪਿੰਡ ਦਾ ਸਰਪੰਚ ਵੀ ਪਿੰਡ ਛੱਡ ਕੇ ਭੱਜ ਗਿਆ, ਗੁਰਦੁਆਰੇ ਦਾ ਪ੍ਰਧਾਨ ਸੀ, ਕਹਿੰਦੇ ਉਹ ਵੀ ਪਿੰਡ ਛੱਡ ਕੇ ਭੱਜ ਗਿਆ, ਕੋਈ ਨੰਬਰਦਾਰ ਸੀ, ਜਿੰਨੇ ਕੁ ਜਾਣੀ ਕਿ ਮੋਹਤਬਰ ਸੀ ਨਾ, ਜਿਹੜੇ ਸਿਆਣੇ ਪਤਵੰਤੇ ਹੁੰਦੇ ਆ ਪਿੰਡ ਦੇ, ਉਹ ਸਾਰੇ ਕਹਿੰਦੇ ਪਿੰਡ ਛੱਡ ਕੇ ਭੱਜ ਗਏ। ਤੇ ਬਾਅਦ ਦੇ ਵਿੱਚ ਲੱਭਦੇ ਫਿਰਨ ਵੀ ਸਰਪੰਚ ਕਿੱਥੇ ਆ, ਕਹਿੰਦੇ ਉਹ ਤਾਂ ਭੱਜ ਗਿਆ ਜੀ। ਮੈਂਬਰ ਕਿੱਥੇ ਆ, ਉਹ ਵੀ ਭੱਜ ਗਿਆ। ਨੰਬਰਦਾਰ ਕਿੱਥੇ, ਕਹਿੰਦੇ ਉਹ ਵੀ ਭੱਜ ਗਿਆ। ਕਹਿੰਦੇ ਭੱਜਿਆ ਕਿਉਂ? ਕਹਿੰਦੇ 8 ਵਜੇ ਆਪਣੇ ਪਿੰਡ ਵਾਲੀ ਜਿਹੜੀ ਬੀਬੀ ਹੈ, ਉਹਨੇ ਬੋਲਣਾ ਸੀ, ਦੱਸਣਾ ਸੀ ਵੀ ਜਿਹੜੇ ਜਿਹੜੇ ਮੈਨੂੰ ਛੇੜਦੇ ਨੇ, ਤਾਂ ਭੱਜ ਗਏ। ਜਾਣੀ ਕਿ ਉਹ ਗੰਦ ਇਹਨਾਂ ਅਕਾਲੀਆਂ ਦੇ ਵਿੱਚ, ਅਕਲੋਂ ਖਾਲੀਆਂ ਦੇ ਵਿੱਚ ਹੈ। ਸੁੱਚਾ ਸਿੰਘ ਲੰਗਾਹ ਵਰਗੇ। ਸ਼ਰਮ ਨਹੀਂ ਆਉਂਦੀ? ਜਿਹੜੀਆਂ ਬੀਬੀਆਂ ਪੀਲੇ ਸਰੋਪੇ ਲੈ ਕੇ ਸਿਰ ਤੇ, ਨੀਲੀਆਂ ਚੁੰਨੀਆਂ ਲੈ ਕੇ ਹਾਰ ਪਾਉਣ ਵਾਲੀਆਂ ਸੁੱਚਾ ਸਿੰਘ ਲੰਗਾਹ ਦੇ ਪਿੱਛੇ ਕਹਿੰਦੀਆਂ ਨੇ, "ਸੁੱਚਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।" ਉਹਦੀ ਸੋਚ ਤਾਂ ਬੀਬੀ ਜੇ ਤੁਸੀਂ ਦੇਖ ਲਈ, ਫਿਰ ਪਰਿਵਾਰ ਵਿੱਚ ਤੁਸੀਂ ਬੈਠ ਕੇ ਗੱਲ ਹੀ ਨਹੀਂ ਕਰ ਸਕੋਗੇ। ਕਿਉਂ ਨਹੀਂ ਸ਼ਰਮ ਮੰਨਦੇ ਅਸੀਂ? ਕਿਉਂ ਅਸੀਂ ਆਪਣੀ ਸ਼ਰਮ ਕਿੱਲੇ ਤੇ ਲਾਹ ਕੇ ਟੰਗੀ ਹੋਈ ਹੈ? ਇਹ ਉਹ ਪੰਥ ਹੈ, ਇਹ ਉਹ ਅਕਾਲੀ ਦਲ ਹੈ ਜਿਹੜਾ ਇੱਜ਼ਤਾਂ ਬਚਾਉਂਦਾ ਸੀ, ਇੱਜ਼ਤਾਂ ਦਾ ਰਾਖਾ ਹੁੰਦਾ ਸੀ। ਤੇ ਇਹਨਾਂ ਦੀ ਆਪਣੀ ਇੱਜ਼ਤ ਹੋਟਲਾਂ ਦੇ ਵਿੱਚ ਨਿਲਾਮ ਹੋ ਰਹੀ ਹੈ ਇਹ ਸੁੱਚਾ ਸਿੰਘ ਲੰਗਾਹ ਵਰਗਿਆਂ ਦੀ। ਜਿਹੜੀਆਂ ਬੀਬੀਆਂ ਸੜਕਾਂ ਤੇ ਆ ਕੇ ਜੈਕਾਰੇ ਛੱਡਦੀਆਂ ਸੀ, ਸਰੋਪੇ ਪਾਉਂਦੀਆਂ ਸੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਮਾੜੀ ਮੋਟੀ ਸ਼ਰਮ ਕਰ ਲਓ। ਤੁਹਾਡੇ ਘਰਾਂ ਵਿੱਚ ਨੂੰਹਾਂ ਵੀ ਹੋਣਗੀਆਂ, ਤੁਹਾਡੀਆਂ ਕੁੜੀਆਂ ਵੀ ਹੋਣਗੀਆਂ, ਸ਼ਰਮ ਕਰ ਲਓ ਮਾੜੀ ਮੋਟੀ ਵੀ ਇਹ ਤਾਂ ਬੇਸ਼ਰਮ ਹੈਗੇ ਨੇ, ਇਹਨਾਂ ਨੂੰ ਕੋਈ ਚੜ੍ਹੀ ਲੱਥੀ ਦੀ ਹੈ ਨਹੀਂ। ਤੁਸੀਂ ਸ਼ਰਮ ਕਰ ਲਓ ਵੀ ਇਹਨਾਂ ਨੇ ਪੰਥ ਦਾ ਕੀ ਸਵਾਰਿਆ, ਕੀ ਸਵਾਰਨਗੇ। ਅੱਛਾ, ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਨਾ, ਉਹ ਗੱਲ ਤੇ ਗੌਰ ਜ਼ਰੂਰ ਕਰਿਓ ਵੀ ਇਹਨਾਂ ਬੰਦਿਆਂ ਨੇ ਜਿੰਨਾ ਕੌਮ ਨੂੰ, ਅਕਾਲੀ ਦਲ ਨੂੰ, ਪੰਜਾਬ ਨੂੰ ਬਰਬਾਦ ਕੀਤਾ ਤੇ ਬਦਨਾਮ ਕੀਤਾ, ਹੋਰ ਕੋਈ ਗੈਰ ਨਹੀਂ ਕਰ ਸਕਦਾ। ਕਹਿੰਦਾ ਐਸੀ ਹਨੇਰੀ ਚੱਲੂ, ਉਡਾ ਕੇ ਰੱਖ ਦਿਆਂਗੇ ਹੋਟਲਾਂ ਦੇ ਪਰਦੇ। ਜਦੋਂ ਪਰਦੇ ਉਡਾ ਤੇ, ਫਿਰ ਕਹਿੰਦਾ ਸਾਡੀਆਂ ਵੀਡੀਓ ਦੇਖ ਲਿਓ, ਅਸੀਂ ਜਿਹੜੇ ਹੋਟਲਾਂ ਵਿੱਚ ਮੀਟਿੰਗਾਂ ਕਰਦੇ ਸੀ, ਲੋਕਾਂ ਨੇ ਦੇਖਿਆ, ਹਾਰ ਪਾਏ ਜੁੱਤੀਆਂ ਦੇ। ਤੇ ਇਹ ਉਹ ਅਕਾਲੀ ਨੇ। ਮੈਂ ਇਸੇ ਕਰਕੇ ਇਹਨਾਂ ਨੂੰ ਕਤੀੜ, ਹਰਾਮਖੋਰ, ਅਕਲੋਂ ਖਾਲੀ ਕਹਿਣਾ ਹੁੰਦਾ ਵੀ ਜੇ ਤੁਸੀਂ ਸੁੱਚਾ ਸਿੰਘ ਲੰਗਾਹ ਵਰਗਿਆਂ ਦੇ ਪਿੱਛੇ ਹਲੇ ਵੀ ਤੁਰੇ ਫਿਰਦੇ ਹੋ ਗੱਡੀਆਂ ਭਰ ਕੇ, ਤਾਂ ਲੱਖ ਲਾਹਨਤ ਹੈ ਤੁਹਾਨੂੰ, ਤੁਹਾਡੀ ਸੋਚ ਤੇ, ਔਰ ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜੇ ਤੁਸੀਂ ਸੁੱਚਾ ਸਿੰਘ ਲੰਗਾਹ ਵਰਗਿਆਂ ਦੇ ਪਿੱਛੇ ਹਲੇ ਵੀ ਲੱਗੇ ਫਿਰਦੇ ਹੋ। ਔਰ ਇਹੋ ਜਿਹੇ ਸਾਡੇ ਤਖਤਾਂ ਦੇ ਜਥੇਦਾਰ ਨੇ ਜਿਹੜੇ ਇਹਨਾਂ ਨੂੰ ਮਾਫ ਕਰਕੇ ਦੁਬਾਰਾ ਪੰਥ ਵਿੱਚ ਸ਼ਾਮਲ ਕਰਦੇ ਨੇ। ਜੁੱਤੀਆਂ ਦੀ ਘਾਟ ਹੈ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।